ਜੈਸੀ ਕੋਈ ਤਾਨਾਸ਼ਾਹੀ ਨਹੀਂ ਕਰਾਂਗੇ ਅਸੀਂ ਕਿਸਾਨਾਂ ਦੀ ਰਾਇ ਲਵਾਂਗੇ ਲੇਕਿਨ ਦੋਸਤੋ ਇਹ ਦੋਨੋਂ ਗੱਲਾਂ ਨਹੀਂ ਪਹਿਲੀ ਤਾਂ ਗੱਲ ਇਹ ਹੈ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਕਾਰਦਾ ਨਜ਼ਰ ਆ ਰਿਹਾ ਪੰਜਾਬ ਪਹਿਲਾਂ ਕੱਲਾ ਨਕਾਰਦਾ ਨਜ਼ਰ ਨਹੀਂ ਆ ਰਿਹਾ ਪੰਜਾਬ ਦੇ ਲੋਕ ਜਿਹੜਾ ਇਹਨਾਂ ਦਾ ਭਵੰਤਮਾਨ ਜੀ ਦਾ ਹੀ ਲੋਕਾਂ ਨੂੰ ਦਿੱਤਾ ਹੋਇਆ ਨਾਅਰਾ ਤੇ ਦਿੱਤੀ ਹੋਈ ਮੱਤ ਕਿ ਇਹਨਾਂ ਨੂੰ ਸਵਾਲ ਪੁੱਛੋ ਤੇ ਨਾਲ ਇਹ ਗੱਲ ਕਿ ਡਲਾਂ ਤੋਂ ਡਲਾ ਹੁੰਦਾ ਹੈ ਪਤਾ ਨਹੀਂ ਕਿਦਰ ਸੇ ਚਲਾ ਹੁੰਦਾ ਹੈ ਉਹ ਜਿਹੜੀ ਗੱਲ ਹੈ ਅੱਜ ਇਹਨਾਂ ਦੇ ਐਮ ਐਲ ਏ ਸਹਿਬਾਨਾਂ ਨੂੰ ਇਹਨਾਂ ਦੇ ਮਨਿਸਟਰ ਸਹਿਬਾਨਾਂ ਨੂੰ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਫੇਸਬੁੱਕ ਦੇ ਉੱਤੇ ਕੀ ਚੱਲ ਰਿਹਾ ਹੈ ਲਗਾਤਾਰ ਕੋਈ ਨਾ ਕੋਈ ਇਹਨਾਂ ਦਾ ਮੰਤਰੀ ਕੋਈ ਨਾ ਕੋਈ ਐਮ ਐਲ ਏ ਕੋਈ ਨਾ ਕੋਈ ਇਹਨਾਂ ਦਾ ਪ੍ਰਧਾਨ ਕੋਈ ਨਾ ਕੋਈ ਜਨਰਲ ਸੈਕਟਰੀ ਜੱਜੇ ਬੰਦੀ ਨੂੰ ਅਲਵਿਦਾ ਕਹਿ ਰਿਹਾ ਇਹਨਾਂ ਦੀ ਪਾਰਟੀ ਨੂੰ ਅਲਵਿਦਾ ਕਹਿ ਰਿਹਾ ਉਹਨਾਂ ਨੂੰ ਪਤਾ ਉਹਨਾਂ ਨੂੰ ਇਸ ਗੱਲ ਦਾ ਕਿ ਕੱਲ ਨੂੰ ਅਸੀਂ ਜਦੋਂ ਲੋਕਾਂ ਦੇ ਵਿੱਚ ਜਾਣਾ ਤੇ ਲੋਕਾਂ ਨੇ ਸਾਡੇ ਮੂੰਹ ਤੇ ਮਾਰਨੀਆਂ ਲੋਕਾਂ ਨੇ ਸਾਡਾ ਛਿੱਤਰੀ ਲੈਣਾ ਉਸ ਗੱਲ ਦੇ ਤੋਂ ਲੋਕ ਇਹਨਾਂ ਦੀ ਜਿਹੜੀ ਪਾਰਟੀ ਦੀ ਲੀਡਰਸ਼ਿਪ ਹੈ ਉਹ ਭੱਜਦੀ ਨਜ਼ਰ ਆ ਰਹੀ ਹੈ ਲੇਕਿਨ ਇਹ ਕਲਝੂਰ ਹੈ ਇਹ ਯਾਦ ਰੱਖਣੀ ਚਾਹੀਦੀ ਹੈ ਬੇਸ਼ੱਕ ਕੁਝ ਵੀ ਹੈ ਇਹ ਵੀ ਸਪਸ਼ਟ ਹੈ ਕਿ ਇਹ ਸਰਕਾਰਾਂ ਧੋਖੇबाज ਨੇ ਅੱਜ ਕੁਝ ਵੀ ਕਹਿਣ ਧੋਖਾ ਕੋਈ ਉਹ ਨਹੀਂ ਦੇ ਤੱਕ ਬਿਲਕੁਲ ਇਹਨਾਂ ਦੀ ਗੱਲ ਦਾ ਯਕੀਨ ਨਹੀਂ ਕੀਤਾ ਜਾ ਸਕਦਾ ਜਿੰਨੀ ਦੇ ਤੱਕ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ ਸਰਕਾਰ ਉਹਨੀ ਦੇ ਤੱਕ ਲੋਕਾਂ ਦੇ ਸਿਰ ਦੇ ਉੱਤੇ ਇਹ ਜਿਹੜੀ ਤਲਵਾਰ ਹੈ ਉਸੇ ਤਰ੍ਹਾਂ ਲਟਕਦੀ ਰਹੇਗੀ ਖਤਰੇ ਦੇ ਬੱਦਲ ਆ ਜਿਹੜੇ ਉਸੇ ਤਰ੍ਹਾਂ ਮੰਡਰਾਉਂਦੇ ਰਹਿਣਗੇ ਲੋਕਾਂ ਦੇ ਸਿਰ ਤੇ ਸੋ ਇਸ ਲਈ ਸਾਨੂੰ ਵੱਡੀ ਪੱਧਰ ਦੇ ਉੱਤੇ ਲੋਕ ਜਿਸ ਤਰ੍ਹਾਂ ਮਤਲਬ ਮੂਵਮੈਂਟ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ ਅਪੀਲ ਹੈ ਕਿ 7 ਤਰੀਕ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਹੈ ਉਸ ਪ੍ਰੋਗਰਾਮ ਦੇ ਵਿੱਚ 7 ਅਗਸਤ ਨੂੰ ਜੋਧਾ ਪਿੰਡ ਜ਼ਿਲ੍ਹਾ ਲੁਧਿਆਣਾ ਵੱਡਾ ਇਕੱਠ ਕਰਨਾ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋਣਾ ਹੈ ਕਿਸਾਨ ਮਜ਼ਦੂਰ ਮੁਲਾਜ਼ਮ ਸਭ ਮੇਰੇ ਦੋਸਤ ਮੇਰੇ ਮਿੱਤਰ ਜਿਹੜੇ ਅੰਦੋਲਨਕਾਰੀ ਨੇ ਜਿਹੜੇ ਕਿਸਾਨਾਂ ਦੇ ਇਤਾਲੇ ਲੜਨਾ ਚਾਹੁੰਦੇ ਨੇ ਜਿਹੜੇ ਦੁਕਾਨਦਾਰਾਂ ਦੇ ਹਿੱਤਾਂ ਲਈ ਲੜਨਾ ਚਾਹੁੰਦੇ ਜਿਹੜੇ ਲਗਭਗ 160 ਪਿੰਡਾਂ ਨੂੰ ਉਜੜਨ ਤੋਂ ਬਚਾਉਣਾ ਚਾਹੁੰਦੇ ਨੇ ਉਹਨਾਂ ਸਭ ਨੂੰ ਸਾਡੀ ਬੇਨਤੀ ਆਪੀਲ ਹੈ ਕਿ ਸਾਰੇ ਉਹ ਤਕੜੇ ਹੋ ਕੇ ਉਸੇ ਇਕੱਠ ਦੇ ਵਿੱਚ ਸ਼ਾਮਲ ਹੋਵੋ ਭਰਾਵੋ ਇਹਨਾਂ ਗੱਲਾਂ ਚਾਉਣਾ ਨਹੀਂ ਕਿਉਂਕਿ ਆਪਾਂ ਦੇਖਦੇ ਰਹੇ ਹਾਂ ਆ ਥੋੜੇ ਦਿਨ ਪਹਿਲਾਂ ਆਪਦੇ ਚਹੇਤਿਆਂ ਨੂੰ ਸੱਦ ਕੇ ਬੁਲਾ ਕੇ ਇਕੱਠ ਕਰਕੇ ਹੱਥ ਖੜੇ ਕਰਵਾ ਕੇ ਇਹਨਾਂ ਦਾ ਮੰਤਰੀ ਕਹਿ ਰਿਹਾ ਸੀ ਕਿ ਕਿਸਾਨ ਸਾਡੇ ਹੱਕ 'ਚ ਨੇ ਕਿਸਾਨਾਂ ਨੇ ਸਾਨੂੰ ਜ਼ਮੀਨਾਂ ਦੇਣੀਆਂ ਸ਼ੁਰੂ ਕਰਤੀਆਂ ਕਿਸਾਨ ਲੈਂਡ ਪੂਲਿੰਗ ਦੇ ਹੱਕ 'ਚ ਨੇ ਇਹ ਕਹਿੰਦੇ ਨਜ਼ਰ ਆਈ ਨਹੀਂ ਆਪਾਂ ਨੂੰ ਸੋ ਇਹ ਲੋਕ ਉਹ ਤੋਂ ਪਹਿਲਾਂ ਜੇ ਦੇਖੀਏ ਜਿਹੜੀ ਜਿਹੜੀ ਭਾਜਪਾ ਦੇ ਇਹ ਕਦਮ ਚੰਨਾ ਤੇ ਚੱਲ ਰਹੇ ਨੇ ਉਹ ਲਗਾਤਾਰ ਪਿਛਲੇ ਅੰਦੋਲਨ ਦੇ ਵਿੱਚ ਇਹ ਕਹਿੰਦੇ ਰਹੇ ਨੇ ਉਹਨਾਂ ਦਾ ਵੀ ਫਿਰਕੀਬਾੜੀ ਮੰਤਰੀ ਕਿ ਮੈਨੂੰ ਅੱਜ 10 ਜੱਥੇਬੰਦੀਆਂ ਮਿਲੀਆਂ ਅੱਜ ਨੂੰ 70 ਜੱਥੇਬੰਦੀਆਂ ਮਿਲੀਆਂ ਅੱਜ ਮੈਨੂੰ 120 ਜੱਥੇਬੰਦੀਆਂ ਮਿਲੀਆਂ ਤੇ ਆ ਕੇ ਕਿਹਾ ਵੀ ਕਾਨੂੰਨ ਬਹੁਤ ਚੰਗੇ ਕਾਨੂੰਨ ਲਾਗੂ ਕਰੋ ਸੋ ਇਹੋ ਜਿਹੇ ਚਹੇਤੇ ਲੋਕ ਜਿਨ੍ਹਾਂ ਦੀ ਇਹ ਗੱਲ ਕਹਿ ਰਹੇ ਨੇ ਅਸੀਂ ਕਿਸਾਨਾਂ ਨਾਲ ਗੱਲ ਕਰਾਂਗੇ ਇਹ ਹੋ ਸਕਦਾ ਆਪੇ ਨਾਲ ਆਪਣੇ ਨਾਲ ਧੋਖਾ ਕਰਨ ਵਾਸਤੇ ਇਹ ਦੁਬਾਰਾ ਫੇਰ ਆਪਦੇ ਹੀ ਚਾਹੇਤਿਆਂ ਨੂੰ ਆਪਦੇ ਹੀ ਲੋਕਾਂ ਨੂੰ ਸੱਦ ਕੇ ਬੁਲਾ ਕੇ ਇੱਕ ਡਰਾਮਾ ਕਰਨ ਦੀ ਕੋਸ਼ਿਸ਼ ਕਰਨ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ 4 ਤਰੀਕ ਦਾ ਪ੍ਰੋਗਰਾਮ ਆ ਵੱਡਾ ਇਕੱਠ ਕਰਕੇ ਉੱਥੇ ਆਪਾਂ ਹੱਥ ਖੜੇ ਕਰਕੇ ਲੋਕਾਂ ਨੇ ਦੱਸਣਾ ਕਿ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਆ ਜਾਂ ਅਸੀਂ ਲੈਂਡ ਪੂਲਿੰਗ ਚਾਹੁੰਦੇ ਆ ਇਸ ਗੱਲ ਦਾ ਆਪਾਂ ਉਸ ਦਿਨ ਕਲੀਅਰ ਕਰਾਂਗੇ ਸਾਰਿਆਂ ਨੂੰ ਮੇਰੀ ਅਪੀਲ ਹੈ ਕੋਈ ਵੀ ਕਿਸਾਨ ਕੋਈ ਮਜ਼ਦੂਰ ਕੋਈ ਦੁਕਾਨਦਾਰ ਉਸ ਵੇਲੇ ਘਰੇ ਨਾ ਬੈਠਾ ਰਹੇ ਜੇ ਹਰ ਘਰ ਦੇ ਵਿੱਚੋਂ ਇੱਕ ਇੱਕ ਭੈਣ ਇੱਕ ਇੱਕ ਵੀਰ ਇਸ ਪ੍ਰੋਗਰਾਮ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੈ ਸ਼ਾਮੂਲਿਤ ਕਰਨ ਦੀ ਕਿਰਪਾਲਤਾ ਕਰਿਓ ਔਰ ਉਸ ਦੇ ਨਾਲ ਨਾਲ ਕੱਲ ਨੂੰ ਜਿਹੜਾ ਸਾਡਾ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਹੈ ਉਸ ਕੌਮੀ ਇਨਸਾਫ ਮੋਰਚੇ ਦੇ ਸਮਰਥਨ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਜੁਟੀਆਂ ਹੋਈਆਂ ਨੇ ਇੱਕ ਤਾਕਤ ਚਟਾਉਣੀ ਹੈ ਉਹਦੇ ਸਮਰਥਨ ਦੇ ਵਿੱਚ ਜਦੋਂ ਜਦਕੀ ਕਮਿਸ਼ਨਰ ਹੈਡ ਦੇ ਦਫਤਰਾਂ ਦੇ ਮੂਹਰੇ ਜ਼ਿਲ੍ਹਾ ਹੈਡਕੁਆਟਰਾਂ ਦੇ ਦਫਤਰਾਂ ਦੇ ਮੂਹਰੇ ਆਪਾਂ ਸਾਰਿਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਟੇਟ ਦੇ ਮੁੱਖ ਮੰਤਰੀ ਇਹਨਾਂ ਦੇ ਪੁਤਲੇ ਫੋਕ ਕੇ ਰੋਸ ਪ੍ਰਗਟ ਕਰਨਾ ਹੈ ਔਰ ਉਸ ਮੋਰਚੇ ਨੂੰ ਸਮਰਥਨ ਦੇਣਾ ਹੈ ਉਹ ਸਾਡੇ ਜਿਹੜੇ ਲੋਕ ਸਾਡੇ ਜਿਹੜੇ ਨੌਜਵਾਨ ਉਸ ਵੇਲੇ ਦੇ ਨੌਜਵਾਨ ਅੱਜ ਤਾਂ ਵਿਚਾਰੇ ਬਜ਼ੁਰਗ ਹੋ ਗਏ ਹੋਣਗੇ ਐਨੇ ਚਿਰ ਤੋਂ ਮਤਲਬ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ ਜਿਹੜੇ ਜ਼ਿਲ੍ਹਾ ਭੁੱਟ ਚੁੱਕੇ ਨੇ ਸਜ਼ਾ ਪੂਰੀ ਕਰ ਚੁੱਕੇ ਨੇ ਔਰ ਉਹਨਾਂ ਨੂੰ ਛਾਛਾਂ ਦੇ ਤਹਿਤ ਜੇਲ੍ਹ ਦੇ ਵਿੱਚੋਂ ਬਾਹਰ ਨਿਕਿਆ ਜਾ ਰਿਹਾ ਔਰ ਉਹਨਾਂ ਦੇ ਸਮਰਥਨ ਦੇ ਵਿੱਚ ਆਪਾਂ ਸਾਰਿਆਂ ਨੇ ਇੱਕ ਦਿਨ ਦਾ ਜਿਹੜਾ ਪ੍ਰੋਗਰਾਮ ਹੈ ਕੱਲ ਨੂੰ ਉਹ ਵੀ ਤਕੜੇ ਹੋ ਕੇ ਕਰਨਾ ਹੈ ਔਰ 7 ਤਰੀਕ 7 ਅਗਸਤ ਨੂੰ ਹਰ ਘਰ ਦੇ ਵਿੱਚੋਂ ਇੱਕ ਇੱਕ ਭੈਣ ਇੱਕ ਇੱਕ ਵੀਰ ਇਹ ਮੋਰਚੇ ਦੇ ਵਿੱਚ ਸ਼ਾਮਲ ਹੋ ਉਹ ਇੱਕ ਦਿਨ ਦਾ ਪ੍ਰੋਗਰਾਮ ਹੈ ਉਹਨੂੰ ਸਫਲ ਬਣਾਈਏ ਬਹੁਤ ਬਹੁਤ ਧੰਨਵਾਦ